ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਨਛੱਤਰ ਸਿੰਘ ਜੀ ਲੰਗਰਾਂ ਵਾਲੇ ਤੇ ਸ਼ੰਭੂ ਬਾਰਡਰ ਤੇ ਵੀ ਲੰਗਰ ਬਾਬਾ ਜੀ ਵੱਲੋਂ ਨਿਰੰਤਰ ਜਾਰੀ ਹੈ। ਚੌਦਾਂ ਫਰਵਰੀ ਤੋਂ ਅੱਜ ਤੱਕ ਇੱਕ ਸਾਲ ਹੋਣ ਵਾਲਾ ਹੋ ਗਿਆ। ਦਿੱਲੀ ਬਾਰਡਰ ਤੇ ਵੀ ਲਾਇਆ ਸੀ।
ਜਿਹੜੀ ਇਹ ਸ਼ਹਾਦਤ ਹੈ, ਇਹਦੇ ਨਾਲ ਜਿਹੜੀ ਸਾਡੀ ਸਿੱਖੀ ਹੈ ਉਹ ਪਤਾਲ ਤੱਕ ਡੂੰਘੀ ਚਲੀ ਗਈ।
Babushahi ਦੇਖ ਰਹੇ ਹੋ ਤੁਸੀਂ, ਸੰਤ ਬਾਬਾ ਨਛੱਤਰ ਸਿੰਘ ਜੀ ਕੱਲਰ ਭੈਣੀ ਵਾਲੇ, ਉਹਨਾਂ ਦੀ ਰਹਿਨੁਮਾਈ 'ਚ ਲੰਗਰ ਜਿਹੜਾ ਹੈਗਾ ਉਹ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜਾਰੀ ਹੈ। ਜਿੱਥੇ ਕਿਤੇ ਵੀ ਲੰਗਰ ਦੀ ਲੋੜ ਹੁੰਦੀ, ਜਿੱਥੇ ਕਿਤੇ ਵੀ ਸੇਵਾ ਕਰਨ ਦਾ ਮੌਕਾ ਇਹਨਾਂ ਨੂੰ ਮਿਲਦਾ ਹੈਗਾ। ਦੱਸ ਦਈਏ ਕਿ ਪਿਛਲੇ ਕਾਫੀ ਸਮੇਂ ਤੋਂ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਹੋਏ ਨੇ, ਉੱਥੇ ਇਹਨਾਂ ਦਾ ਲੰਗਰ ਲਗਾਤਾਰ ਜਾਰੀ ਹੈ ਤੇ ਹੁਣ ਫ਼ਤਹਿਗੜ੍ਹ ਸਾਹਿਬ ਜਿੱਥੇ ਸ਼ਹੀਦੀ ਜੋੜ ਮੇਲ ਦੇ ਸਮੇਂ ਇਹਨਾਂ ਨੇ ਇੱਥੇ ਲੰਗਰ ਲਾਇਆ ਹੈਗਾ ਤੇ ਅਸੀਂ ਗੱਲਬਾਤ ਕਰਾਂਗੇ। ਇਹਨਾਂ ਦੀ ਜਿਹੜੀ ਟੀਮ ਇੱਥੇ ਪਹੁੰਚੀ ਹੋਈ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੀਬੀਆਂ ਵੀ ਸ਼ਾਮਿਲ ਨੇ। ਬਹੁਤ ਵੱਧ ਚੜ੍ਹ ਕੇ ਵੱਡੇ ਪੱਧਰ ਤੇ ਇਹਨਾਂ ਵੱਲੋਂ ਹਰ ਥਾਂ ਤੇ ਲੰਗਰ ਦੀ ਸੇਵਾ ਜਿਹੜੀ ਕੀਤੀ ਜਾਂਦੀ ਹੈ। ਬਾਈ ਜੀ, ਕੀ ਨਾਮ ਹੈ?
ਹਾਂਜੀ, ਅਸੀਂ ਨਾਮ ਤਾਂ ਮੇਰਾ ਨਾਮ ਗੋਸ਼ਾ ਸਰਪੰਚ ਹੈ ਜੀ, ਪਿੰਡ ਕੱਲਰ ਭੈਣੀ ਤੋਂ। ਪਰ ਵੈਸੇ
ਠੀਕ ਹੈ, ਕੀ ਕਹਿਣਾ ਚਾਹੋਗੇ ਇਸ ਜਿਹੜਾ ਤੁਸੀਂ ਲੰਗਰ ਦੀ ਸੇਵਾ ਕਰਦੇ ਹੋ ਸ਼ੁਰੂ ਤੋਂ?
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਵ- ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਪਹਿਲਾਂ ਤਾਂ ਕ- ਕੁਰਬਾਨੀ ਨੂੰ ਪ੍ਰਣਾਮ ਹੈ, ਉਹਨਾਂ ਨੂੰ ਸਿਜਦਾ ਤੇ ਉਹਨਾਂ ਦੇ ਉਹਦੇ 'ਚ ਜੋ ਲੰਗਰ ਹੈ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਨਛੱਤਰ ਸਿੰਘ ਜੀ ਲੰਗਰਾਂ ਵਾਲੇ ਹੀ ਨਾਮ ਕਹਾਂਗੇ ਅਸੀਂ ਤਾਂ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਰਹਿਨੁਮਾਈ 'ਚ ਚੱਲ ਰਿਹਾ ਪੰਦਰਾਂ ਤੋਂ ਤੇ ਨਿਰੰਤਰ ਜਾਰੀ ਹੈ। ਤੇ ਸ਼ੰਭੂ ਬਾਰਡਰ ਤੇ ਵੀ ਲੰਗਰ ਬਾਬਾ ਜੀ ਵੱਲੋਂ ਨਿਰੰਤਰ ਜਾਰੀ ਹੈ। ਚੌਦਾਂ ਫਰਵਰੀ ਤੋਂ ਅੱਜ ਤੱਕ ਇੱਕ ਸਾਲ ਹੋਣ ਵਾਲਾ ਹੋ ਗਿਆ। ਦਿੱਲੀ ਬਾਰਡਰ ਤੇ ਵੀ ਲਾਇਆ ਸੀ ਬਾਬਾ ਜੀ। ਬਸ ਵੀ ਜੋ ਬਾਬੇ ਨਾਨਕ ਨੇ ਸਾਡੇ ਬਾਪਾਂ ਦੇ ਬਾਪ ਨੇ ਰੀਤ ਤੋਰਤੀ ਤੇ ਅਸੀਂ ਅੱਗੇ ਬਾਬਾ ਜੀ ਭੁਗਤਾਉਂਦੇ ਜਾ ਰਹੇ ਨੇ, ਉਹ ਅੱਗੇ ਅੱਗੇ ਨੇ, ਅਸੀਂ ਪਿੱਛੇ ਪਿੱਛੇ ਨੇ। ਹਾਂਜੀ,
ਤੇ ਕੀ ਬਾਬਾ ਜੀ ਦਾ ਖਾਸ ਕੀ ਹੁੰਦਾ, ਕਿਉਂਕਿ ਲੰਗਰ ਦੀ ਸੇਵਾ ਬਹੁਤ ਲੋਕ ਕਰਦੇ ਨੇ। ਫ਼ਤਹਿਗੜ੍ਹ ਸਾਹਿਬ ਦੀ ਧਰਤੀ ਤੇ ਆਪਾਂ ਪੈਰ ਪੈਰ ਤੇ ਦੇਖਦੇ ਹਾਂ, ਤੁਰਦੇ ਜਾਂਦੇ ਹਾਂ ਤੇ ਲੰਗਰ ਦੀ ਸੇਵਾ ਚੱਲ ਰਹੀ ਹੈ, ਪਰ ਤੁਸੀਂ ਅਗਰ ਸੰਤ ਬਾਬਾ ਨਛੱਤਰ ਸਿੰਘ ਜੀ ਦੀ ਗੱਲ ਕਰੋ ਤਾਂ ਉਹਨਾਂ ਦਾ ਸੇਵਾ ਕਰਨ ਦਾ ਤਰੀਕਾ ਕੀ ਵੱਖ ਹੈ?
ਬਸ ਸੇਵਾ।
ਮੈਂ ਦੱਸਦੀ ਹਾਂ।
ਹਾਂਜੀ ਹਾਂ, ਮੈਂ ਕਿਰਤ ਕਰੋ ਵੰਡ ਛਕੋ ਦਾ ਨਾਰਾ ਉਹ ਦਿੰਦੇ ਨੇ ਤੇ ਸਾਡੇ
ਤੁਸੀਂ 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 ਕਹਿਣਾ ਚਾਹੋਗੇ?
ਇਹ ਜਿਹੜਾ ਇੱਥੇ ਲੰਗਰ ਜਿਹੜਾ ਹਰ ਸਾਲ ਲੱਗ ਰਿਹਾ ਨਾ, ਸਾਡੇ ਜਿਹੜੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਦੀ ਜਿਹੜੀ ਸ਼ਹੀਦੀ ਹੈ, ਇਹ ਆਮ ਤਾਂ ਸ਼ਹੀਦ ਸਾਰੇ ਹੀ ਹੋਏ ਨੇ, ਪਰ ਇਹ ਇੰਨੀ ਕੀਮਤੀ ਕਿ ਇਹਦੀ ਕੀ ਕੀਮਤ ਅਦਾ ਨਹੀਂ ਕੀਤੀ ਜਾ ਸਕਦੀ। ਲੰਗਰ ਲਾ ਲਾ ਦੇਣੇ ਵੀ ਨਾਲ ਸਿਰਫ ਇੱਕ ਨਮਸਕਾਰ ਹੁੰਦੀ ਹੈ ਵੀ ਸਾਡਾ ਖੂਨ ਦੀ ਰਤੀ ਰਤੀ ਵੀ ਡੁੱਲ ਜੇ ਤੇ ਉਹ ਵੀ ਇਸ ਪਰਉਪਕਾਰ ਦੇ ਨਾਲ ਅਸੀਂ ਉਹਦਾ ਅਦਾ ਨਹੀਂ ਕਰ ਸਕਦੇ। ਜਿਹੜੀ ਇਹ ਸ਼ਹਾਦਤ ਹੈ, ਇਹਦੇ ਨਾਲ ਜਿਹੜੀ ਸਾਡੀ ਸਿੱਖੀ ਹੈ ਉਹ ਪਤਾਲ ਤੱਕ ਡੂੰਘੀ ਚਲੀ ਗਈ। ਭਾਵੇਂ ਇੱਥੇ ਜ਼ਕਰੀਆ ਖਾਨ, ਭਾਵੇਂ ਇੱਥੇ ਬਾਬਰ ਤੇ ਭਾਵੇਂ ਇੱਥੇ ਜਿਹੜਾ ਮਰਜ਼ੀ ਸ਼ਾਹ ਚੜ੍ਹ ਕੇ ਆ ਜੇ, ਉਹ ਸਾਡੀ ਸਿੱਖੀ ਦਾ ਬਾਲ ਵਿੰਗਾ ਨਹੀਂ ਕਰ ਸਕਦਾ, ਕਿਉਂਕਿ ਇਸ ਸਿੱਖੀ ਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਇਹਨਾਂ ਸਾਹਿਬਜ਼ਾਦਿਆਂ ਨੇ ਪਤਾਲ ਵਿੱਚ ਲਾ ਦਿੱਤੀਆਂ ਨੇ। ਤੇ ਇਸ ਨੂੰ ਸਜਦਾ ਕਰਨ ਲਈ ਹਰ ਸਾਲ ਆਉਂਦੇ ਹਾਂ। ਇਸ ਲੰਗਰਾਂ ਤੋਂ ਇਲਾਵਾ ਬਾਬਾ ਜੀ ਦੀ ਸੇਵਾ, ਜਿਵੇਂ ਕਿ ਪਿਛਲੇ ਸਮੇਂ ਦੌਰਾਨ ਚੁਰਾਸੀ ਤੋਂ ਬਾਅਦ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ, ਉਹਨਾਂ ਦੇ ਬੱਚਿਆਂ ਨੂੰ ਲੈ ਕੇ ਮਾਤਾ ਗੁਜਰੀ ਸਹਾਰਾ ਟਰਸਟ ਦੇ ਬਾਬਾ ਜੀ ਚੇਅਰਮੈਨ ਨੇ, ਉੱਥੇ ਪੂਰੇ ਪੰਜਾਬ ਤੋਂ, ਯੂਪੀ ਤੋਂ, ਹਰਿਆਣੇ ਤੋਂ ਸ਼ਹੀਦ ਸਿੰਘਾਂ ਦੇ ਬੱਚੇ, ਉਹਨਾਂ ਦੀਆਂ ਸਿੰਘਣੀਆਂ ਇੱਥੇ ਰਹਿ ਕੇ ਉਹਨਾਂ ਦੇ ਬੱਚਿਆਂ ਦੀ ਪਰਵਰਿਸ਼ ਕੀਤੀ, ਉਹਨਾਂ ਨੂੰ ਉੱਚ ਵਿੱਦਿਆ ਦਿੱਤੀ। ਤੇ ਅੱਜ ਵੀ ਕੋਈ ਵੀ ਬੱਚਾ ਜਿਹਦੇ ਮਾਂ-ਬਾਪ ਨਹੀਂ, ਉਹਨਾਂ ਨੂੰ ਉੱਥੇ ਮਾਤਾ ਗੁਜਰੀ ਸਹਾਰਾ ਟਰਸਟ ਵਿੱਚ ਰੱਖ ਕੇ ਉੱਥੇ ਸਮੂਹ ਇਲਾਕਾ, ਸਮੂਹ ਪੰਜਾਬ ਦੀ ਮਦਦ ਦੇ ਨਾਲ, ਪਬਲਿਕ ਡੋਨੇਸ਼ਨ ਦੇ ਨਾਲ ਉਹ ਸੰਸਥਾ ਵੀ ਚੱਲ ਰਹੀ ਹੈ। ਲੰਗਰ ਵੀ ਚੱਲ ਰਹੇ ਨੇ, ਪਰ ਮਨੁੱਖਤਾ ਨੂੰ ਉੱਚਿਆਂ ਲੈ ਜਾਣ ਲਈ, ਗੁਰਸਿੱਖੀ ਦੇ ਵਿੱਚ ਬੱਚਿਆਂ ਨੂੰ ਲਿਆਉਣ ਲਈ ਸੰਥਿਆ ਦਿੱਤੀ ਜਾਂਦੀ ਹੈ ਤੇ ਸਕੂਲ ਚਲਾਏ ਜਾ ਰਹੇ ਨੇ ਵੀ ਇਹ ਸਿੱਖੀ ਨੂੰ ਸਮਰਪਿਤ ਜਿਹੜੇ ਨੇ ਵੱਡਿਆਂ ਦੇ ਰਾਹ ਤੇ ਚੱਲਣ ਦਾ ਇੱਕ ਉੱਦਮ ਹੈ।
ਕਿੰਨੀਆਂ ਕੁ ਬੀਬੀਆਂ ਹੋਣਗੀਆਂ ਜੀ, ਪੂਰੀ ਤੁਹਾਡੀ ਟੀਮ ਹੈ ਤੁਹਾਡੀ?
ਸਾਡਾ ਤਕਰੀਬਨ ਡੇਢ ਸੌ ਮੈਂਬਰਾਂ ਦਾ ਪਰਿਵਾਰ ਹੈ। ਉੱਥੇ ਪੱਚੀ ਤੀਹ ਬੀਬੀਆਂ ਨੇ ਜਿਹੜੀਆਂ ਵਿਡੋ ਨੇ ਤੇ ਬਜ਼ੁਰਗ ਰਹਿੰਦੇ ਨੇ ਤੇ ਬੱਚੇ ਨੇ, ਪਲੱਸ ਟੂ ਤੱਕ ਦਾ ਸਕੂਲ ਹੈ ਤੇ ਇੱਦਾਂ ਰਾਤ ਦਿਨ ਸਵੇਰੇ ਉਹਨਾਂ ਦਾ ਪੜ੍ਹਾਈ ਦਾ ਖਰਚਾ ਪਲੱਸ ਤਿੰਨੇ ਟਾਈਮ ਲੰਗਰ ਪਾਣੀ ਤੇ ਸੇਵਾਵਾਂ ਜਾਰੀ ਨੇ।
ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਤੁਸੀਂ ਉਹ ਸਰਪੰਚ ਕਰੋ।
ਆਪਣਾ ਨਾਮ ਦੱਸ।
ਹਾਂਜੀ, ਨਾਮ ਮੇਰਾ ਬਲਕਾਰ ਸਿੰਘ।
ਨਾਮ ਕੀ?
ਹਾਂਜੀ, ਪਿੰਡ ਕਲਰ ਭੈਣੀ। ਅਸੀਂ ਸ਼ੰਭੂ ਦੀ ਸੇਵਾ ਕਰ ਰਹੇ ਨਿਰੰਤਰ, ਪੰਦਰਾਂ ਫਰਵਰੀ ਤੋਂ ਲਗਾਤਾਰ ਜਾ ਰਹੇ ਹਾਂ।
ਕਿੰਨੀ ਕੁ ਸੰਗਤ ਆ ਜਾਂਦੀ ਹੈ ਰੋਜ਼ ਇੱਥੇ?
ਇੱਥੇ ਕਿ ਸ਼ੰਭੂ ਤੇ ਇੱਥੇ ਦਾ ਹੀ ਬਹੁਤ ਸੰਗਤ, ਕੋਈ ਗਿਣਤੀ ਨਹੀਂ ਹੈਗੀ ਸੰਗਤ ਦੀ, ਬਹੁਤ ਸੰਗਤ ਆ ਰਹੀ ਹੈ ਜੀ।
ਇੱਥੇ ਜੀ, ਇੱਥੇ ਲੰਗਰ ਛਕ।
ਸਵੇਰੇ ਦਹੀਂ ਪਰੌਂਠੇ ਦਾ ਲੰਗਰ ਚੱਲਦਾ ਜੀ ਸਵੇਰੇ ਚਾਹ ਨਾਲ, ਪਕੌੜਿਆਂ ਦਾ ਲੰਗਰ ਵੀ ਚੱਲਦਾ ਜੀ। ਉਸ ਤੋਂ ਬਾਅਦ ਫਿਰ ਸਬਜ਼ੀ ਰੋਟੀ ਚੱਲਦੀ ਹੈ ਜੀ।
ਠੀਕ ਹੈ, ਠੀਕ।
ਹਾਂਜੀ।
ਸੋ ਦੇਖਿਆ ਤੁਸੀਂ ਕਿਸ ਤਰ੍ਹਾਂ ਦੇ ਨਾਲ ਮਿਹਨਤ ਕਰ ਰਹੇ ਨੇ ਤੇ ਲਗਾਤਾਰ ਕਈ ਸਾਲਾਂ ਤੋਂ ਜਿਹੜੀ ਲੰਗਰ ਦੀ ਪ੍ਰਥਾ ਉਹ ਚੱਲ ਰਹੀ ਹੈਗੀ ਹੈ। ਸੰਤ ਬਾਬਾ ਨਛੱਤਰ ਸਿੰਘ ਜੀ ਰਹਿਨੁਮਾਈ ਹੇਠ ਇਹ ਪੂਰੀ ਟੀਮ ਜਿਹੜੀ ਹੈ ਉਹ ਕੰਮ ਕਰਦੀ ਹੈ ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਇਸੇ ਕਰਕੇ ਸ਼ਾਇਦ ਉਹਨਾਂ ਨੂੰ ਸੰਤ ਬਾਬਾ ਨਛੱਤਰ ਸਿੰਘ ਜੀ ਲੰਗਰਾਂ ਵਾਲੇ ਦਾ ਨਾਮ ਜਿਹੜਾ ਉਹ ਦਿੱਤਾ। ਤੇ ਕਿਸ ਤਰ੍ਹਾਂ ਦੇ ਨਾਲ ਫ਼ਤਹਿਗੜ੍ਹ ਸਾਹਿਬ ਵਿਖੇ ਕੋਈ ਗਿਣਤੀ ਨਹੀਂ, ਇੰਨੀ ਵੱਡੀ ਗਿਣਤੀ 'ਚ ਜਿਹੜੀ ਸੰਗਤ ਇੱਥੇ ਪਹੁੰਚ ਰਹੀ ਹੈ ਤੇ ਲੰਗਰ ਛਕਦੇ ਨੇ। ਸੋ ਜਿਹੜੇ ਵੀ ਦੂਰੋਂ ਚੱਲ ਕੇ ਆਉਂਦੇ ਨੇ ਪੰਜਾਬ ਦੇ ਕੋਨਿਆਂ-ਕੋਨਿਆਂ ਤੋਂ ਤੇ ਉਹਨਾਂ ਨੂੰ ਕੋਈ ਮੁਸੀਬਤ ਨਾ ਹੋਵੇ ਜਾਂ ਖਾਣ ਪੀਣ ਦਾ ਜਿਹੜਾ ਪੂਰਾ ਪ੍ਰਬੰਧ ਆ ਉਹ ਕੀਤਾ ਗਿਆ। ਤੇ ਕੀ ਇਹਨਾਂ ਦਾ ਮਿਸ਼ਨ ਹੈ, ਕਿਸ ਤਰ੍ਹਾਂ ਦੇ ਨਾਲ ਸੇਵਾ ਕਰਦੇ ਨੇ, ਉਸ ਬਾਰੇ ਇਹਨਾਂ ਨੇ ਦੱਸਿਆ। ਫ਼ਤਹਿਗੜ੍ਹ ਸਾਹਿਬ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.